ਫੰਕਸ਼ਨ ਹੈ, ਕੋਈ ਪੋਲੀਟੀਕਲ ਫੰਕਸ਼ਨ ਨਹੀਂ, ਕੋਈ ਨਿਯੁਕਤੀ ਪੱਤਰ ਵੰਡ ਸਮਾਰੋਹ ਨਹੀਂ। ਅੱਜ ਉਹਨਾਂ ਸ਼ਖਸੀਅਤਾਂ ਨੂੰ ਮਿਲਣ ਦਾ ਮੌਕਾ ਮਿਲ ਰਿਹਾ ਜਿਨ੍ਹਾਂ ਨੇ ਕਿਸੇ ਨਾ ਕਿਸੇ ਰੂਪ 'ਚ ਕਿਤੇ ਨਾ ਕਿਤੇ ਦੇਸ਼ ਦੇ ਝੰਡੇ ਨੂੰ ਉੱਪਰ ਜਾਂਦਾ ਆਪਣੀ ਅੱਖੀਂ ਦੇਖਿਆ, ਚਾਹੇ ਉਹ ਵਰਲਡ ਕੱਪ ਹੋਵੇ, ਚਾਹੇ ਉਹ ਓਲੰਪਿਕਸ ਹੋਣ, ਚਾਹੇ ਉਹ ਕਾਮਨਵੈਲਥ ਗੇਮਾਂ ਹੋਣ, ਚਾਹੇ ਪੈਰਾ ਹੋਣ, ਚਾਹੇ ਨੈਸ਼ਨਲ ਗੇਮਸ ਹੋਣ। ਸੋ ਸਾਰਿਆਂ ਨੂੰ ਮੈਂ ਬਹੁਤ ਬਹੁਤ ਦਿਲੋਂ ਮੁਬਾਰਕ ਦਿੰਦਾ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਸਪੋਰਟਸ ਸੈਕਟਰੀ ਸਾਹਿਬ ਬੈਠੇ ਨੇ, ਸਰਬਜੀਤ ਜੀ, ਬੜਾ ਇੰਟਰਸਟ ਲੈਂਦੇ ਨੇ ਖੇਡਾਂ ਦੇ ਵਿੱਚ ਖਾਸ ਤੌਰ ਤੇ। ਸੋ ਮੈਂ ਕੋਈ ਬਹੁਤਾ ਲੰਬਾ ਚੌੜਾ ਭਾਸ਼ਣ ਦੇਣ ਨਹੀਂ ਆਇਆ। ਵੈਸੇ ਮੈਂ ਬਹੁਤ ਵੱਡਾ ਸਪੋਰਟਸ ਲਵਰ ਹਾਂ। ਤੁਸੀਂ ਕਿਸੇ ਨਾ ਕਿਸੇ ਭਾਸ਼ਣ 'ਚ ਜਾਂ ਕਿਸੇ ਨਾ ਕਿਸੇ ਸਪੀਚ ਦੇ ਵਿੱਚ ਜਾਂ ਕਿਤੇ ਮੇਰੀ ਇੰਟਰਵਿਊ 'ਚ ਕੁਛ ਨਾ ਕੁਛ ਸਪੋਰਟਸ ਬਾਰੇ ਸੁਣਿਆ ਹੀ ਹੋਣਾ। ਸੋ ਸਭ ਤੋਂ ਪਹਿਲਾਂ ਤਾਂ ਬ੍ਰਿਗੇਡੀਅਰ ਸਾਹਿਬ ਤੁਹਾਡਾ ਧੰਨਵਾਦ। ਹਾਲਾਂਕਿ ਅਸੀਂ ਉਦੋਂ ਹੈ ਨਹੀਂ ਸੀ, ਪਰ ਤੁਸੀਂ ਵਰਲਡ ਕੱਪ ਸਾਡੇ ਤੋਂ ਪਹਿਲਾਂ ਲਿਆਏ ਸੀਗੇ ਤੇ ਮੈਨੂੰ ਮੇਰੇ ਪਿਤਾ ਜੀ ਨੇ, ਬੜੇ ਹਾਕੀ ਦੇ ਫੈਨ ਸੀ, ਰੇਡੀਓ ਤੇ ਕਮੈਂਟਰੀ ਆਉਂਦੀ ਹੁੰਦੀ ਸੀ, ਤੇ ਉਹਨਾਂ ਨੇ ਮੈਨੂੰ ਇਹ ਚਿਣਗ ਲਾਈ ਸੀ ਹਾਕੀ ਦੀ। ਤੇ ਥੋੜ੍ਹਾ ਜਿਹਾ ਵੱਡਿਆ ਹੋ ਕੇ ਮੈਨੂੰ ਪਲੇਅਰਾਂ ਦੇ ਨਾਮ ਪਤਾ ਲੱਗਣ ਲੱਗੇ, ਫਿਰ ਉਹਨਾਂ ਨੇ ਮੈਨੂੰ ਹਿਸਟਰੀ ਵੀ ਦੱਸੀ ਬਾਅਦ ਚ। ਸੋ ਅੱਜ ਵੀ ਮਾਣ ਮਹਿਸੂਸ ਹੈ ਕਿ ਉਸ ਵੇਲੇ ਦਸ ਗਿਆਰਾਂ ਪਲੇਅਰ ਸੀਗੇ, ਅੱਜ ਵੀ ਦਸ ਗਿਆਰਾਂ ਪਲੇਅਰ ਸਾਡੀ ਕਰੰਟ ਟੀਮ ਦੇ ਵਿੱਚ ਪੰਜਾਬ ਦੇ ਨੇ ਜੀ। ਤੇ ਬਾਕੀ ਗੇਮਾਂ ਦੇ ਵਿੱਚ ਜਿਵੇਂ ਬੱਚੀ ਨੇ ਦੱਸਿਆ ਕਿ ਅੱਜ ਇਵੈਂਟ ਅੱਜ ਖਤਮ ਹੋਊਗਾ, ਪਰ ਉਹ ਤਿੰਨ ਮੈਡਲ ਜਿੱਤ ਕੇ ਇੱਥੇ ਆ ਗਈ ਤੇ ਅੱਜ ਹੀ ਸਨਮਾਨ ਹੋ ਰਿਹਾ। ਪਹਿਲਾਂ ਮੈਨੂੰ ਪਲੇਅਰਾਂ ਨੇ ਦੱਸਿਆ, ਕਹਿੰਦੇ ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਸੀ ਵੀ ਆਹ ਜਿਹੜਾ ਸਾਨੂੰ ਅੱਜ ਬੁਲਾਇਆ ਇਹ ਕਿਹੜੇ ਟੂਰਨਾਮੈਂਟ ਦਾ ਨਾਮ ਦੇ ਰਹੇ ਨੇ, ਉਹ ਵੀ ਭੁੱਲ ਜਾਂਦੇ ਸੀਗੇ ਵੀ ਕਦੋਂ ਦੋ ਦੋ ਤਿੰਨ ਤਿੰਨ ਸਾਲ ਲੰਘ ਜਾਂਦੇ ਸੀ। ਜਦੋਂ ਵੋਟਾਂ ਵੋਟਾਂ ਨੇੜੇ ਆਉਂਦੀਆਂ ਸੀ ਉਦੋਂ ਕਹਿੰਦੇ ਸੀ ਬੁਲਾ ਲਓ ਬੁਲਾ ਲਓ ਇਹਨਾਂ ਨੂੰ, ਦੇਖ ਲੈਂਦੇ ਹਾਂ ਨਾ। ਸੋ ਅਸੀਂ ਤਾਂ ਇਹ ਕੀਤਾ, ਜਦੋਂ ਹੀ ਜਿੱਤ ਕੇ ਆਉਣ ਉਹਨਾਂ ਨੂੰ ਐਪਰੀਸ਼ੀਏਟ ਕਰੋ ਤਾਂ ਕਿ ਅਗਲਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਐਪਰੀਸ਼ੀਏਸ਼ਨ ਮਿਲੇ, ਪ੍ਰੇਰਨਾ ਮਿਲੇ। ਤੇ ਗੋਲਡ ਮੈਡਲਿਸਟ ਲਈ ਸਿਲਵਰ ਮੈਡਲਿਸਟ ਲਈ, ਬ੍ਰੌਂਜ਼ ਲਈ ਤਾਂ ਹੈਗੇ ਨੇ ਇਨਾਮ। ਈਵਨ ਪਾਰਟਿਸਿਪੇਸ਼ਨ ਦਾ ਵੀ ਇਨਾਮ ਹੈ ਸਾਡੇ। ਜੇ ਕੋਈ ਓਲੰਪਿਕ 'ਚ ਪਾਰਟਿਸਿਪੇਟ ਕਰਦਾ, ਨਹੀਂ ਵੀ ਕੁਝ ਜਿੱਤਦਾ, ਪਾਰਟਿਸਿਪੇਸ਼ਨ ਦਾ ਵੀ ਇਨਾਮ ਹੈ, ਏਸ਼ੀਆਡ ਦਾ ਵੀ ਇਨਾਮ ਹੈ, ਕਾਮਨਵੈਲਥ ਦਾ ਵੀ ਇਨਾਮ ਹੈ। ਪਰ ਸਾਡੇ ਬੱਚੇ ਇਹ ਹੋ ਨਹੀਂ ਸਕਦਾ ਜੇ ਪਾਰਟਿਸਿਪੇਟ ਕਰਨ ਤੇ ਕੁਝ ਲੈ ਕੇ ਨਾ ਆਉਣ, ਕਿਉਂਕਿ ਆਪਾਂ ਪੰਜਾਬੀ ਹਾਂ, ਜਾਂ ਤਾਂ ਫਿਰ ਘਰੇ ਹੀ ਬੈਠੇ ਰਹਿੰਦੇ ਹਾਂ, ਜਾਂ ਫਿਰ ਟੌਪ ਤੋਂ ਘੱਟ ਕੋਈ ਪੋਜੀਸ਼ਨ ਪਸੰਦ ਨਹੀਂ ਆਉਂਦੀ। ਸੋ ਅੱਜ ਜਿੰਨਾ ਵੀ ਤੁਹਾਨੂੰ ਕੋਈ ਰਾਸ਼ੀ ਜਿਹੜੀ ਹੈ ਡੀਬੀਟੀ ਹੋਊਗੀ, ਤੁਹਾਡੇ ਬੈਂਕ ਅਕਾਊਂਟਸ ਦੇ ਵਿੱਚ ਆ ਗਈ ਹੋਣੀ, ਤੇ ਉਹ ਕੋਈ ਅਹਿਸਾਨ ਨਹੀਂ ਹੈਗਾ, ਉਹ ਸਾਡਾ ਫਰਜ਼ ਹੈ ਕਿ ਅਸੀਂ ਤੁਹਾਡਾ ਸਨਮਾਨ ਕਰੀਏ, ਮਾਨ ਸਨਮਾਨ ਕਰੀਏ। ਬਹੁਤ ਸਾਰੇ ਪਲੇਅਰਾਂ ਦੇ ਫੈਮਿਲੀ ਮੈਂਬਰਸ ਆਏ ਨੇ, ਕੁਝ ਪਲੇਅਰ ਦੁਨੀਆ 'ਚ ਨਹੀਂ ਰਹੇ ਪੁਰਾਣੇ, ਉਹਨਾਂ ਦੇ ਫੈਮਿਲੀ ਮੈਂਬਰਸ ਆਏ ਨੇ। ਅੱਜ ਉਹਨਾਂ ਦੀ ਆਤਮਾ ਨੂੰ ਬੜੀ ਸ਼ਾਂਤੀ ਮਿਲਦੀ ਹੋਊਗੀ ਕਿ ਚਲੋ ਸਾਡੀ ਵੀ ਕਿਸੇ ਨੇ ਇੰਨੇ ਸਾਲਾਂ ਬਾਅਦ ਯਾਦ ਦੇ ਵਿੱਚ ਕੋਈ ਨਾਮ ਲਿਆ ਕਿਸੇ ਸਟੇਜ ਤੋਂ। ਸੋ ਖੇਡਾਂ ਦੇ ਵਿੱਚ ਭਾਵੇਂ ਖੇਡਾਂ ਵਤਨ ਪੰਜਾਬ ਦੀਆਂ ਨੇ, ਭਾਵੇਂ ਕਿਸੇ ਵੀ ਕਿਸਮ ਦਾ ਕੋਈ ਹੋਰ ਸਪੋਰਟਸ ਹੋ ਰਹੀ ਹੈ, ਪੰਜਾਬ ਸਰਕਾਰ ਵੱਲੋਂ ਕਦੇ ਕੋਈ ਕਮੀ ਨਹੀਂ ਰੱਖੀ। ਮੈਂ ਖੁਦ ਬਹੁਤ ਵੱਡਾ ਸਪੋਰਟਸ ਲਵਰ ਹਾਂ। ਐਨ ਬੀ ਏ ਤੋਂ ਲੈ ਕੇ, ਟੈਨਿਸ ਤੋਂ ਲੈ ਕੇ, ਹਾਕੀ ਤੋਂ ਲੈ ਕੇ, ਕ੍ਰਿਕਟ ਤੋਂ ਲੈ ਕੇ, E P L, English Premier League, football, soccer ਦੀ ਗੇਮ ਹੈ। ਮੈਂ ਕੋਈ ਗੇਮ ਮੇਰੇ ਕੋਲ ਜੇ ਮੌਕਾ ਹੋਵੇ ਤਾਂ ਮੈਂ ਛੱਡਦਾ ਨਹੀਂ। ਔਰ ਲਾਈਵ ਦੇਖਣ ਦਾ ਮੌਕਾ ਹੋਵੇ, ਅੱਜ ਕੱਲ੍ਹ ਲਾਈਵ ਤਾਂ ਹੌਟਸਟਾਰ 'ਤੇ ਜਾਂ ਕੁਛ ਉਹ ਜਿਹੜੀਆਂ ਐਪਸ ਆ ਗਈਆਂ, ਗੱਡੀ ਜਾਂਦੇ ਜਾਂਦੇ ਵੀ ਦੇਖ ਲਈਦੀਆਂ ਨੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਹਰ ਕੋਈ ਬੰਦਾ ਹਰ ਗੇਮ ਦਾ ਇੱਕ ਐਕਸਪਰਟ ਹੈ, ਭਾਵੇਂ ਗੋਲਾ ਸਿੱਟਦਾ, ਭਾਵੇਂ ਲੌਂਗ ਜੰਪ ਹੈ, ਭਾਵੇਂ ਹਾਈ ਜੰਪ ਹੈ। ਸੋ ਅਸੀਂ ਹੁਣ ਖੇਡਾਂ ਵਤਨ ਪੰਜਾਬ ਦੀਆਂ ਰਾਹੀਂ ਬਹੁਤ ਸਾਰੀਆਂ ਇਹੋ ਜਿਹੀਆਂ ਗੇਮਾਂ ਵੀ ਦੁਬਾਰਾ ਸ਼ੁਰੂ ਕੀਤੀਆਂ ਜਿਹਨੂੰ ਭੁੱਲ ਗਏ ਸੀਗੇ। ਖੋ ਖੋ ਹੈ ਨਾ, ਲੌਂਗ ਜੰਪ, ਹਾਈ ਜੰਪ, ਗੋਲਾ ਹੈ ਨਾ, ਭੁੱਲ ਹੀ ਗਏ ਸੀਗੇ। ਅਸਲ 'ਚ ਸੱਤ ਅੱਠ ਇੱਟਾਂ ਲਾ ਕੇ ਬਸ ਆਹੀ ਚੱਲਦਾ ਪਿੰਡਾਂ 'ਚ, ਕ੍ਰਿਕਟ ਹੀ ਕ੍ਰਿਕਟ ਚੱਲਦੀ ਸੀ। ਮੈਂ ਨਹੀਂ ਕਹਿੰਦਾ ਕ੍ਰਿਕਟ ਕੋਈ ਮਾੜੀ ਗੇਮ ਹੈ, ਕ੍ਰਿਕਟ ਵੀ, ਕ੍ਰਿਕਟ ਦੇ ਵਿੱਚ ਵੀ ਸਾਡੇ ਪਲੇਅਰ ਆ ਇਸ ਵਕਤ ਸ਼ੁਭਮਨ, ਅਰਸ਼ਪ੍ਰੀਤ, ਔਰ ਕੁੜੀਆਂ ਦੀ ਟੀਮ ਦੀ ਕਪਤਾਨ ਸਾਡੀ ਮੋਗੇ ਦੀ ਕੁੜੀ ਹਰਮਨਪ੍ਰੀਤ ਹੈ। ਸੋ ਸਾਨੂੰ ਮੌਕਾ ਮਿਲਣਾ ਚਾਹੀਦਾ, ਬਾਅਦ 'ਚ ਸਾਡਾ ਕੰਮ ਹੈ ਕਿ ਅਸੀਂ ਕਿਸ ਲੈਵਲ ਤੱਕ ਦੀ ਅਚੀਵਮੈਂਟ ਕਰਦੇ ਹਾਂ। ਸੋ ਮੈਂ ਸਾਰੇ ਪਲੇਅਰਾਂ ਨੂੰ ਜਿਹੜੇ ਜਿਹੜੇ ਵੀ ਫੀਲਡ ਦੇ ਵਿੱਚ ਜਿਹੜੇ ਜਿਹੜੇ ਵੀ, ਔਰ ਇਹ ਮੈਂ ਕਹਿਣਾ ਚਾਹੁੰਦਾ ਕਿ ਇਹਨੂੰ ਤੁਸੀਂ ਆਖਰੀ ਨਾ ਸਮਝਿਓ ਕਿ ਅੱਜ ਸਨਮਾਨ ਮਿਲ ਗਿਆ ਚਲੋ ਬਸ ਬਹੁਤ ਹੈ ਜੀ।
ਅੱਗੇ ਵੀ ਕੋਚ ਬਣਨ ਦਾ ਮੌਕਾ ਵੀ ਮਿਲੂਗਾ, ਅੱਗੇ ਤੁਹਾਨੂੰ ਨਵੀਂ ਪੀੜ੍ਹੀ ਨੂੰ ਆਪਣੇ ਤਜਰਬੇ ਰਾਹੀਂ ਉਹਨਾਂ ਨੂੰ ਟ੍ਰੇਨਿੰਗ ਦੇਣ ਦਾ ਮੌਕਾ ਵੀ ਮਿਲੂਗਾ। ਸਪੋਰਟਸ ਨਰਸਰੀਜ਼ ਬਣਾ ਰਹੇ ਹਾਂ ਸਾਰੇ ਪੰਜਾਬ 'ਚ, ਹਰ ਪਿੰਡ ਦੇ ਵਿੱਚ ਗਰਾਊਂਡ ਹੋਊਗਾ। ਆ ਜਿਹੜਾ ਡਰੱਗਸ ਨਾਲ ਜਿਹੜੀ ਵਾਰ ਲੜ ਰਹੇ ਹਾਂ, ਉਹਦੇ ਵਿੱਚ ਸਭ ਤੋਂ ਕੀ ਰੋਲ ਜਿਹੜੇ ਸਪੋਰਟਸ ਹੀ ਕਰੂਗੀ, ਕਿਉਂਕਿ ਸਪੋਰਟਸ ਦੇ ਵਿੱਚ ਜਦੋਂ ਚਲੇ ਗਏ ਤਾਂ ਬੱਚੇ ਦਾ ਸਰੀਰ ਨਾਲ ਪਿਆਰ ਹੋ ਜਾਂਦਾ ਹੈ, ਇੱਕ ਦੂਜੇ ਨਾਲ ਮੁਕਾਬਲਾ ਹੋ ਜਾਂਦਾ ਹੈ, ਫਿਰ ਉਹ ਇੱਧਰਲੇ ਉੱਧਰਲੇ ਪਾਸੇ ਬੁਰੀ ਸੰਗਤ ਇੱਧਰ ਉੱਧਰ ਨਹੀਂ ਜਾਂਦਾ ਫਿਰ। ਸੋ ਇਹ ਬਹੁਤ ਵੱਡਾ ਕੀ ਫੈਕਟਰ ਹੈ ਇੱਕ ਸਪੋਰਟਸ, ਕਿ ਉਹ ਚਲੋ ਠੀਕ ਹੈ ਹਾਕੀ 'ਚ ਗਿਆਰਾਂ ਨੂੰ ਟਾਈਮ ਮਿਲਦਾ ਹੈ, ਕਾਮਨਵੈਲਥ ਜ਼ਿਆਦਾ ਨਹੀਂ ਚੁਣੇ ਜਾ ਸਕਦੇ ਜਾਂ ਓਲੰਪਿਕ ਵਾਸਤੇ, ਪਰ ਇਨ ਦਾ ਮੀਨ ਟਾਈਮ ਫੌਜ ਦੇ ਵਿੱਚ, ਪੁਲਿਸ ਦੇ ਵਿੱਚ ਹੋਰ ਬਹੁਤ ਕਿਸਮ ਦੀਆਂ ਨੌਕਰੀਜ਼ ਨੇ ਜਿਹੜੀਆਂ ਸਪੋਰਟਸ ਬੇਸਡ ਨੇ, ਤੇ ਅਸੀਂ ਸਪੋਰਟਸ ਦੇ ਕੋਟੇ ਨੂੰ ਕਦੇ ਵੀ ਕੋਈ ਘੱਟ ਨਹੀਂ ਕਰਨ ਵਾਲੇ, ਬਲਕਿ ਅਸੀਂ ਤਾਂ ਇਹ ਕਹਿੰਦੇ ਰਹਿੰਦੇ ਹਾਂ ਕਿ ਸਾਨੂੰ ਕੋਈ ਹੋਰ ਟੂਰਨਾਮੈਂਟ ਦਿਓ ਜੀ। ਮੈਂ ਪਿਛਲੇ ਦਿਨੀ ਦਲੀਪ ਟਿਰਕੀ ਸਾਹਿਬ ਜਿਹੜੇ ਇਸ ਵਕਤ ਹਾਕੀ ਫੈਡਰੇਸ਼ਨ ਦੇ ਪ੍ਰਧਾਨ ਨੇ ਭਾਰਤ ਦੇ, ਉਹ ਵੀ ਕੈਪਟਨ ਰਹੇ ਨੇ, ਮੈਂ ਉਹਨਾਂ ਨਾਲ ਵੀ ਗੱਲ ਕੀਤੀ ਕਿ ਸਾਨੂੰ ਕੋਈ ਥ੍ਰੀ ਨੇਸ਼ਨ ਫੋਰ ਨੇਸ਼ਨ ਸਾਨੂੰ ਟੂਰਨਾਮੈਂਟ ਦਿਓ ਕੋਈ ਇੰਟਰਨੈਸ਼ਨਲ, ਸਾਡੇ ਦਸ ਪਲੇਅਰ ਖੇਡ ਰਹੇ ਹੈ, ਸਾਨੂੰ ਮੈਚ ਤਾਂ ਦਿਓ ਨਾ ਕੋਈ, ਤੇ ਅਸੀਂ ਬੱਚਿਆਂ ਨੂੰ ਲੈ ਕੇ ਜਾਈਏ ਉੱਥੇ ਸਟੇਡੀਅਮ 'ਚ ਮੈਚ ਹੋਣ, ਮੇਲਾ ਲੱਗੇ, ਪਤਾ ਲੱਗੇ, ਹੈ ਨਾ। ਤਾਂ ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਅੰਡਰ ਟਵੰਟੀ ਵਨ ਮਈ ਦੇ ਨੇੜੇ ਤੇੜੇ ਅੰਡਰ ਟਵੰਟੀ ਵਨ ਜਰਮਨੀ, ਆਸਟ੍ਰੇਲੀਆ, ਸਪੇਨ ਤੇ ਇੰਡੀਆ ਦਾ ਇੱਕ ਫੋਰ ਨੇਸ਼ਨ ਟੂਰਨਾਮੈਂਟ ਜਿਹੜਾ ਪੰਜਾਬ ਨੂੰ ਮਿਲ ਉਦੋਂ ਤੱਕ ਅਸੀਂ ਆਪਣੇ ਗਰਾਊਂਡ ਵੀ ਅਪਡੇਟ ਕਰ ਲਾਂਗੇ, ਕਿਉਂਕਿ ਜਿੰਨੇ ਚਿਰ ਮੈਚ ਨਹੀਂ ਮਿਲਦਾ ਫਿਰ ਓਨਾ ਚਿਰ ਗਰਾਊਂਡ ਨਹੀਂ ਅਪਡੇਟ ਹੁੰਦਾ। ਜਦੋਂ ਮੈਚ ਮਿਲ ਮਿਲ ਜੂਗਾ ਤਾਂ ਗਰਾਊਂਡ ਅਪਡੇਟ ਹੋ ਜਾਣਗੇ। ਤੇ ਬ੍ਰਿਗੇਡੀਅਰ ਸਾਹਿਬ ਨੇ ਜੋ ਦੱਸਿਆ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਟ੍ਰੇਨਿੰਗ ਹੋਈ, ਔਰ ਮੈਨੂੰ ਇਹ ਲੱਗ ਰਿਹਾ ਸੀਗਾ ਕਿ ਕੁੜੀਆਂ ਦੇ ਹੋਸਟਲ ਵਾਸਤੇ ਨਾ ਪੈਸੇ ਮੰਗ ਲੈਣ ਹੁਣ ਇਹ ਵੀ ਜੀ, ਉਹਨਾਂ ਦੇ ਬਹੁਤ ਵੱਡਾ ਯੋਗਦਾਨ ਹੈ ਜੀ, ਵੀ ਪੰਜ ਕਰੋੜ ਰੁਪਇਆ ਉਹਨਾਂ ਨੂੰ ਵੀ ਚਾਹੀਦਾ ਜੀ। ਕਿ ਪਰ ਪੰਜਾਬ ਯੂਨੀਵਰਸਿਟੀ ਇੱਕ ਲੈਗੇਸੀ ਹੈ ਸਾਡੀ, ਪੰਜਾਬ ਯੂਨੀਵਰਸਿਟੀ ਇੱਕ ਐਸੀ ਸਾਡੀ ਵਿਰਾਸਤ ਹੈ ਕਿ ਜਿੱਥੇ ਕਮਰਾ ਲੈਣ ਵਾਸਤੇ ਇਸ ਤਰ੍ਹਾਂ ਦੀਆਂ ਵੀ ਸਿਫਾਰਸ਼ਾਂ ਨੇ ਕਿ ਇਸ ਕਮਰੇ 'ਚ ਮੇਰਾ ਦਾਦਾ ਪੜ੍ਹਦਾ ਹੁੰਦਾ ਸੀ, ਇਸ ਕਮਰੇ 'ਚ ਮੇਰਾ ਬਾਪੂ ਪੜ੍ਹਦਾ ਹੁੰਦਾ ਸੀ, ਕਿ ਮੈਨੂੰ ਇਹ ਕਮਰਾ ਦੇ ਦਿਓ। ਸੋ Punjab university, P A U, Punjabi university, Guru Nanak Dev university, ਬੜਾ ਯੋਗਦਾਨ ਹੈ।
ਖੇਡਾਂ ਦੇ ਵਿੱਚ ਬੱਚਿਆਂ ਨੂੰ ਮੌਕਾ ਦੇਣ ਦਾ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਇਹ ਜਿਹੜੇ ਕੋਈ ਅੱਜ ਤੁਹਾਨੂੰ ਤੁੱਛ ਜਿਹੀ ਕੋਈ ਅਸੀਂ ਰਾਸ਼ੀ ਭੇਂਟ ਕਰ ਰਹੇ ਹਾਂ, ਇਹ ਕੋਈ ਜ਼ਿਆਦਾ ਰਾਸ਼ੀ ਨਹੀਂ। You deserve more than that, but ਇਸ ਤੋਂ ਜ਼ਿਆਦਾ ਮਾਣ ਇੱਜ਼ਤ ਹੈ ਉਹਦੀ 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 ਕਿਸੇ ਕਰੰਸੀ 'ਚ ਕੋਈ ਵੈਲਿਊ ਨਹੀਂ। ਤੇ ਮੈਂ ਚਾਹੂੰਗਾ ਕਿ ਜਿਹੜੀ ਟੀਮ ਹੈ ਸਾਡੀ ਵਰਲਡ ਕੱਪ ਦੀ ਜੇਤੂ, ਕਿਉਂਕਿ ਵਿਧਾਨ ਸਭਾ ਦਾ ਬਜਟ ਸੈਸ਼ਨ ਚੱਲ ਰਿਹਾ, ਮੇਰੀ ਸਪੀਚ ਹੈ ਹੁਣ ਜਾ ਕੇ, ਤੇ ਮੈਂ ਚਾਹੂੰਗਾ ਕਿ ਤੁਸੀਂ ਉੱਥੇ ਵਿਧਾਨ ਸਭਾ 'ਚ ਵੀ ਆਓ ਤੇ ਉੱਥੇ ਗਵਰਨਰ ਗੈਲਰੀ 'ਚ ਤੁਹਾਨੂੰ ਬਿਠਾ ਕੇ ਤੁਹਾਡਾ ਬਕਾਇਦਾ ਸਨਮਾਨ ਕੀਤਾ ਜਾਊਗਾ, ਬਕਾਇਦਾ ਵਿਧਾਨ ਸਭਾ ਦੇ ਰਿਕਾਰਡ ਤੇ ਬੋਲਿਆ ਜਾਊਗਾ ਕਿ ਉੱਨੀ ਸੌ ਪਚੱਤਰ ਦੀ ਜਿਹੜੀ ਗੋਲਡ ਮੈਡਲਿਸਟ ਟੀਮ ਹੈ ਉਹ ਅੱਜ ਸਾਡੇ ਦਰਮਿਆਨ ਵਿਧਾਨ ਸਭਾ ਬੈਠੀ ਹੈ। ਸੋ ਸਾਡੇ ਕੋਲੇ ਬਹੁਤ ਸਾਰੇ ਪਲੇਅਰ ਨੇ ਜਿਹੜੇ ਐਸਐਸਪੀ ਲੱਗੇ ਨੇ, ਬਹੁਤ ਸਾਰੇ ਪਲੇਅਰ ਨੇ ਜਿਹੜੇ ਡਿਫਰੈਂਟ ਡਿਫਰੈਂਟ ਪੋਸਟਾਂ ਤੇ ਪੰਜਾਬ ਸਰਕਾਰ 'ਚ ਕੰਮ ਵੀ ਕਰ ਰਹੇ ਨੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਸਾਰੇ ਰਿਸ਼ਤੇਦਾਰਾਂ ਨੂੰ, ਜਾਂ ਇਸ ਵਕਤ ਟੀਵੀ ਤੇ ਦੇਖ ਰਹੇ ਹੋਣਗੇ ਜਾਂ ਬਾਹਰ ਖੜ੍ਹੇ ਨੇ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਤੇ ਮੈਨੂੰ ਉਮੀਦ ਹੈ ਕਿ ਐਸੇ ਹਾਲ 'ਚ ਬਹੁਤ ਸਾਰੇ ਮੈਡਲ ਜਿੱਤ ਕੇ ਜਦੋਂ ਆਇਆ ਕਰੋਗੇ ਤਾਂ ਮਿਲਦੇ ਰਵਾਂਗੇ। लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे।